ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਕਿ ਅਸੀਂ ਗਰੀਬ ਕਿਉਂ ਆ ਔਰ ਪਰਮੇਸ਼ਵਰ ਦਾ ਵਚਨ ਪ੍ਰੋਸਪੈਰਿਟੀ ਦੇ ਬਾਰੇ ਵਿੱਚ ਕੀ ਬੋਲਦਾ ਆ। ਅੱਜ ਅਸੀਂ ਦੋ ਚੀਜ਼ਾਂ ਦੇ ਬਾਰੇ ਵਿੱਚ ਸਿੱਖਾਂਗੇ ਕਿ ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹ ਪ੍ਰੋਸਪੈਰਿਟੀ ਦੇ ਬਾਰੇ ਵਿੱਚ, ਨੇਕਨਾਮੀ ਦੇ ਬਾਰੇ ਦੇ ਵਿੱਚ, ਖੁਸ਼ਹਾਲੀ ਦੇ ਬਾਰੇ ਵਿੱਚ, ਜਿਹੜੀ ਧਨ ਦੀ ਖੁਸ਼ਹਾਲੀ ਆ, ਦੌਲਤ ਦੀ ਖੁਸ਼ਹਾਲੀ ਆ, ਚੰਗੀਆਂ ਚੀਜ਼ਾਂ ਦੀ ਖੁਸ਼ਹਾਲੀ ਆ, ਪਰਮੇਸ਼ਵਰ ਦਾ ਵਚਨ ਉਸ ਬਾਰੇ ਵਿੱਚ ਕੀ ਬੋਲਦਾ ਆ। ਅਗਰ ਅੱਜ ਅਸੀਂ ਘਟੀ ਦੇ ਵਿੱਚ ਆ, ਕਿਸੇ ਵੀ ਤਰੀਕੇ ਦੇ ਨਾਲ ਅਸੀਂ ਬਰਕਤ ਤੋਂ ਵਾਂਝੇ ਆ, ਤਾਂ ਅਸੀਂ ਕਿਉਂ ਥੁੜੇ ਹੋਏ ਆ? ਅੱਜ ਅਸੀਂ ਸਿੱਖਾਂਗੇ ਔਰ ਸੱਚਮੁੱਚ ਪਰਮੇਸ਼ਵਰ ਅੱਜ ਸਾਡੇ ਜੀਵਨ ਦੀ ਹਰ ਘਟੀ ਨੂੰ ਦੂਰ ਕਰਨਗੇ ਆਪਣੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਫਸਟ ਰੀਜ਼ਨ ਆ ਸਾਡੀ ਥੋੜ ਦੇ ਵਿੱਚ ਰਹਿਣ ਦਾ, ਕਲੀਸਿਆ ਦੇ ਥੋੜ ਦੇ ਵਿੱਚ ਰਹਿਣ ਦਾ। ਅੱਜ ਅਸੀਂ ਜੋ ਵੀ ਸਿੱਖਾਂਗੇ ਓਪਰਿਆਂ ਦੇ ਲਈ ਨਹੀਂ, ਪਰ ਪਰਮੇਸ਼ਵਰ ਦੇ ਧੀਆਂ ਪੁੱਤਰਾਂ ਦੇ ਵਿਖੇ ਦੇ ਵਿੱਚ ਸਿੱਖਾਂਗੇ। ਹਾਲੇਲੂਇਆ। ਅਗਰ ਅਸੀਂ ਪਰਮੇਸ਼ਵਰ ਦੇ ਵਿੱਚ ਬਣੇ ਹੋਏ ਆ, ਅਸੀਂ ਤੌਬਾ ਕੀਤੀ ਆ, ਅਸੀਂ ਬਪਤਿਸਮਾ ਲਿਆ ਆ ਔਰ ਅਸੀਂ ਖੁਦ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਲਈ ਅਰਪਣ ਕੀਤਾ ਆ ਜਾਂ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕੀਤਾ ਆ, ਪਰ ਫਿਰ ਵੀ ਅਗਰ ਅਸੀਂ ਤੰਗੀ ਪਰੇਸ਼ਾਨੀ ਦੇ ਵਿੱਚ ਆ ਤਾਂ ਉਹਦਾ ਰੀਜ਼ਨ ਕੀ ਆ? ਉਹਦਾ ਪਹਿਲਾ ਕਾਰਨ ਆ ਸਾਡੀ ਗਰੀਬ ਮਨੋਦਸ਼ਾ। ਸਾਡੇ ਮਨ ਦੇ ਵਿਚਾਰ ਜਿਹੜੇ ਆ ਉਹ ਇਸ ਤਰੀਕੇ ਦੇ ਆ, ਸਾਨੂੰ ਜਾਪਦਾ ਜਿੱਦਾਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਧਨ ਦੌਲਤ ਚੰਗੀ ਚੀਜ਼ ਨਹੀਂ ਆ। ਇਸ ਲਈ ਅਸੀਂ ਇਦਾਂ ਸੋਚਦੇ ਕਿ ਜੇ ਅਸੀਂ ਪਰਮੇਸ਼ਵਰ ਤੋਂ ਧਨ ਦੌਲਤ ਦੇ ਬਾਰੇ ਵਿੱਚ ਮੰਗਿਆ, ਸਾਨੂੰ ਪਰਮੇਸ਼ਵਰ ਨੇ ਦੇਣਾ ਨਹੀਂ, ਕਿਉਂਕਿ ਪਰਮੇਸ਼ਵਰ ਨੂੰ ਧਨ ਦੌਲਤ ਪਸੰਦ ਨਹੀਂ ਆ। ਸਾਡੀ ਮਨੋਦਸ਼ਾ ਇਦਾਂ ਦੀ ਆ, ਸਾਡੇ ਮਨ ਦੇ ਵਿਚਾਰ ਇਦਾਂ ਦੇ ਆ, ਜਦ ਕਿ ਇਹ ਠੀਕ ਨਹੀਂ ਆ। ਇਦਾਂ ਬਿਲਕੁਲ ਵੀ ਨਹੀਂ ਆ ਕਿ ਪਰਮੇਸ਼ਵਰ ਨੂੰ ਧਨ ਦੌਲਤ ਪਸੰਦ ਨਹੀਂ ਆ ਜਾਂ ਪਰਮੇਸ਼ਵਰ ਨੂੰ ਧਨ ਦੌਲਤ ਦੇ ਨਾਲ ਆਪਣੇ ਲੋਕਾਂ ਨੂੰ ਬਲੈਸ ਕਰਨਾ ਪਸੰਦ ਨਹੀਂ ਆ। ਅੱਜ ਬਹੁਤ ਸਾਰੇ ਲੋਕਾਂ ਨੂੰ ਵੈਰੀ ਇਸਤੇਮਾਲ ਕਰ ਰਿਹਾ ਆ, ਇਦਾਂ ਦੀ ਸਿੱਖਿਆ ਉਹਨਾਂ ਦੇ ਮੂੰਹ ਦੇ ਵਿੱਚ ਪਾ ਰਿਹਾ, ਉਹਨਾਂ ਦੇ ਅੰਦਰ ਪਾ ਰਿਹਾ ਕਿ ਉਹ ਜਿਹੜੇ ਲੋਕ ਉਹਨਾਂ ਨੂੰ ਸੁਣਦੇ ਆ ਜਾਂ ਜਿਹੜੇ ਲੋਕੀ ਉਹਨਾਂ ਦੇ ਸੰਪਰਕ ਦੇ ਵਿੱਚ ਰਹਿੰਦੇ ਆ, ਵੈਰੀ ਉਹਨਾਂ ਦੇ ਰਾਹੀਂ ਇਹੋ ਜਿਹਾ ਭੈ ਉਹਨਾਂ ਦੇ ਮਨਾਂ ਵਿੱਚ ਪਾ ਰਿਹਾ ਕਿ ਕਿਤੇ ਲੋਕ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਪ੍ਰੋਸਪਰ ਨਾ ਹੋ ਜਾਣ, ਕਿਤੇ ਇਹ ਆਪਣਾ ਮੂੰਹ ਖੋਲ੍ਹ ਕੇ ਪਰਮੇਸ਼ਵਰ ਦੇ ਕੋਲੋਂ ਮੰਗ ਨਾ ਲੈਣ, ਕਿਤੇ ਪਰਮੇਸ਼ਵਰ ਇਹਨਾਂ ਦੀ ਜ਼ਰੂਰਤ ਨੂੰ ਪੂਰਾ ਨਾ ਕਰ ਦੇਵੇ, ਇਹ ਨਾ ਹੋਏ ਕਿ ਇਹ ਮੇਰੀ ਗੁਲਾਮੀ ਚੋਂ ਨਿਕਲ ਜਾਣ ਔਰ ਪੂਰੇ ਦੇ ਪੂਰੇ ਇਹ ਪਰਮੇਸ਼ਵਰ ਨੂੰ ਸਮਰਪਿਤ ਹੋ ਜਾਣ।
ਇਸ ਲਈ ਉਹ ਸਾਡੀ ਮਨੋਦਸ਼ਾ ਨੂੰ ਵਿਗਾੜਦਾ ਹੈ। ਸਾਡੇ ਥੋੜ ਦੇ ਵਿੱਚ ਰਹਿਣ ਦਾ, ਗਰੀਬੀ ਵਿੱਚ ਰਹਿਣ ਦਾ ਪਹਿਲਾ ਰੀਜ਼ਨ ਸਾਡੀ ਗਰੀਬ ਮਨੋਦਸ਼ਾ ਹੈ। ਸਾਨੂੰ ਲੱਗਦਾ ਪ੍ਰਭੂ ਇੰਨਾ ਵੱਡਾ ਕੰਮ ਨਹੀਂ ਮੇਰੇ ਜੀਵਨ ਦੇ ਵਿੱਚ ਕਰ ਸਕਦਾ, ਪ੍ਰਭੂ ਨੂੰ ਪ੍ਰੋਸਪੈਰਿਟੀ ਪਸੰਦ ਨਹੀਂ ਆ, ਪ੍ਰਭੂ ਨੂੰ ਅਮੀਰ ਲੋਕ ਪਸੰਦ ਨਹੀਂ ਆ। ਕਦੀ ਕਦੀ ਲੋਕੀ ਇਦਾਂ ਦਾ ਹਵਾਲਾ ਦਿੰਦੇ ਆ, ਉਹ ਕਹਿੰਦੇ ਕਿ ਵਚਨ ਦੇ ਵਿੱਚ ਲਿਖਿਆ ਆ ਕਿ ਊਠ ਦਾ ਸੂਈ ਦੇ ਨੱਕੇ ਦੇ ਵਿੱਚੋਂ ਦੀ ਲੰਘਣਾ ਆਸਾਨ ਆ, ਪਰ ਧਨੀ ਦਾ ਸਵਰਗ ਨੂੰ ਜਾਣਾ ਜਿਹੜਾ ਆ ਉਹ ਔਖਾ ਆ। ਐਗਜ਼ੈਕਟਲੀ ਬਾਈਬਲ ਦੇ ਵਿੱਚ ਇਦਾਂ ਹੀ ਲਿਖਿਆ, ਐਨ ਇਦਾਂ ਲਿਖਿਆ ਆ, ਬਿਲਕੁਲ ਸਹੀ ਵਚਨ ਆ। ਪਰ ਯਾਦ ਰੱਖੋ, ਜਦੋਂ ਸ਼ੈਤਾਨ ਪ੍ਰਭੂ ਯੀਸੂ ਮਸੀਹ ਜੀ ਦੇ ਕੋਲ ਉਜਾੜਾਂ ਦੇ ਵਿੱਚ ਆਇਆ ਸੀ, ਜਦੋਂ ਪ੍ਰਭੂ ਯੀਸੂ ਮਸੀਹ ਜੀ ਨੇ ਬਪਤਿਸਮਾ ਲੈਣ ਦੇ ਬਾਅਦ ਵਿੱਚ ਵਰਤ ਰੱਖੇ, ਤਾਂ ਸ਼ੈਤਾਨ ਉਹਨਾਂ ਦੇ ਨਾਲ ਵਚਨ ਦੇ ਵਿੱਚੋਂ ਦੀ ਗੱਲ ਕਰਕੇ ਉਹਨਾਂ ਨੂੰ ਉਹਨਾਂ ਦੇ ਫੋਕਸ ਤੋਂ, ਟਾਰਗੇਟ ਤੋਂ ਲਾਹੁਣਾ ਚਾਹੁੰਦਾ ਸੀਗਾ। ਇੱਕ ਗੱਲ ਤੁਹਾਨੂੰ ਹਮੇਸ਼ਾ ਯਾਦ ਰਹੇ, ਤੁਹਾਡੇ ਨਾਲੋਂ ਵੀ ਜ਼ਿਆਦਾ ਵੈਰੀ ਨੂੰ ਵਚਨ ਦਾ ਗਿਆਨ ਆ। ਤੁਹਾਨੂੰ ਪੂਰਾ ਬਾਈਬਲ ਕਦੀ ਵੀ ਮੂੰਹ ਜ਼ਬਾਨੀ ਹੋ ਸਕਦਾ ਯਾਦ ਨਾ ਰਹੇ, ਪਰ ਵੈਰੀ ਨੂੰ ਇੱਕ ਇੱਕ ਵਚਨ ਪਤਾ ਆ। ਇਸੇ ਲਈ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਅਸੀਂ ਵਚਨ ਕੋਟ ਕਰਦੇ ਹਾਂ, ਅਸੀਂ ਵਚਨ ਬੋਲਦੇ ਹਾਂ, ਵਚਨ ਦੇ ਹਵਾਲੇ ਦਿੰਦੇ ਹਾਂ। ਕਿਉਂ? ਤਾਂ ਜੋ ਵੈਰੀ ਨੂੰ ਪਤਾ ਲੱਗ ਸਕੇ ਕਿ ਵਚਨ ਦੇ ਰਾਹੀਂ ਸਾਨੂੰ ਪਰਮੇਸ਼ਵਰ ਨੇ ਕੀ ਅਥਾਰਟੀਜ਼ ਦਿੱਤੀਆਂ ਆ, ਕੀ ਰਾਈਟਸ ਦਿੱਤੇ ਆ, ਕੀ ਅਧਿਕਾਰ ਆ ਸਾਡੇ, ਕਿਹੜਾ ਹਿੱਸਾ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਸਾਡੇ ਲਈ। ਜਦੋਂ ਅਸੀਂ ਵਚਨ ਬੋਲ ਕੇ ਮੰਗਦੇ ਆ, ਜਿੱਦਾਂ ਜਦੋਂ ਜੱਜ ਦੇ ਸਾਹਮਣੇ ਵਕੀਲ ਕੇਸ ਲੜਦਾ ਆ ਤੇ ਉਹ ਕਾਨੂੰਨ ਦੀ ਕਿਤਾਬ ਚੋਂ ਧਾਰਾ ਪੜ੍ਹ ਪੜ੍ਹ ਕੇ ਕਹਿੰਦਾ, ਜੱਜ ਸਾਹਿਬ ਐਦਾਂ ਵੀ ਲਿਖਿਆ, ਐਦਾਂ ਹੋ ਸਕਦਾ ਆ, ਜੱਜ ਸਾਹਿਬ ਐਦਾਂ ਵੀ ਲਿਖਿਆ, ਐਦਾਂ ਹੋ ਸਕਦਾ ਆ। ਐਦਾਂ ਹੀ ਅਸੀਂ ਮਹਾਪ੍ਰਧਾਨ ਜਾਜਕ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਜਦੋਂ ਆਉਂਦੇ ਆ ਤੇ ਅਸੀਂ ਵੀ ਕਹਿੰਦੇ ਆ, ਪ੍ਰਭੂ ਤੁਹਾਡੇ ਜਿਹੜਾ ਲਾਅ ਆ, ਜਿਹੜੀ ਤੁਹਾਡੀ ਵਿਵਸਥਾ ਆ, ਜਿਹੜਾ ਤੁਹਾਡਾ ਵਚਨ ਆ, ਉਹਦੇ ਵਿੱਚ ਤੁਸੀਂ ਐਦਾਂ ਲਿਖਿਆ, ਇਸ ਲਈ ਸਾਡੇ ਲਈ ਐਦਾਂ ਹੋ ਸਕਦਾ ਆ। ਹਾਲੇਲੂਇਆ। ਇਸ ਲਈ ਸਾਨੂੰ ਵਚਨ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਆ। ਕਈ ਵਾਰੀ ਵੈਰੀ ਵਚਨ ਨੂੰ ਕਿਸੇ ਹੋਰ ਹਿਸਾਬ ਨਾਲ ਸਾਡੇ ਅੱਗੇ ਪੇਸ਼ ਕਰਦਾ ਆ, ਪਰ ਜੇ ਆਪਾਂ ਵਚਨ ਚੰਗੀ ਤਰ੍ਹਾਂ ਪੜ੍ਹਨ ਵਾਲੇ ਹੋਏ, ਸਮਝਣ ਵਾਲੇ ਹੋਏ ਔਰ ਰੈਗੂਲਰ ਵਚਨ ਦੇ ਵਿੱਚ ਬਣੇ ਰਹਿਣ ਵਾਲੇ ਹੋਏ, ਫਿਰ ਤੁਸੀਂ ਵਚਨ ਦੇ ਵਿੱਚੋਂ ਦੀ ਵੈਰੀ ਨੂੰ ਹਰਾਉਣ ਦੇ ਵਿੱਚ ਜ਼ਰੂਰ ਕਾਮਯਾਬ ਹੋਵੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।
ਬੇਸ਼ੱਕ ਧਨੀ ਦਾ ਔਖਾ ਆ ਸਵਰਗ ਦੇ ਵਿੱਚ ਜਾਣਾ, ਪਰ ਜਿਹੜਾ ਨਿਰਧਨ ਪਰਮੇਸ਼ਵਰ ਦੇ ਵਿੱਚ ਆਣ ਕੇ ਧਨੀ ਬਣਦਾ, ਉਹ ਸਵਰਗ ਨੂੰ ਜ਼ਰੂਰ ਜਾਂਦਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਬਹੁਤ ਸਾਰੇ ਧਨੀ ਆ, ਉਹ ਕਹਿੰਦੇ ਸਾਨੂੰ ਜ਼ਰੂਰਤ ਨਹੀਂ ਆ ਪਰਮੇਸ਼ਵਰ ਦੀ, ਇਸ ਲਈ ਉਹਨਾਂ ਦਾ ਔਖਾ ਆ। ਪਰ ਜਿਹੜਾ ਨਿਰਧਨ ਆ, ਜਿਹਦੇ ਕੋਲੇ ਕਮੀ ਆ, ਜਿਹੜਾ ਮੰਗਦਾ ਪਰਮੇਸ਼ਵਰ ਕੋਲੋਂ ਔਰ ਮਿਲਦਾ ਆ ਪਰਮੇਸ਼ਵਰ ਦੇ ਕੋਲੋਂ, ਉਹ ਫਿਰ ਸ਼ੁਕਰਗੁਜ਼ਾਰੀ ਵਿੱਚ ਬਣਿਆ ਰਹਿੰਦਾ, ਕਿਉਂਕਿ ਉਹ ਜਾਣਦਾ ਆ ਮੈਂ ਕਿੱਥੋਂ ਡਿੱਗਾ ਸੀ ਔਰ ਕਿਹਨੇ ਮੈਨੂੰ ਚੱਕਿਆ ਆ। ਔਰ ਫਿਰ ਉਹ ਜਦੋਂ ਸ਼ੁਕਰਗੁਜ਼ਾਰੀ 'ਚ ਬਣਿਆ ਰਹਿੰਦਾ, ਪਰਮੇਸ਼ਵਰ ਦੇ ਭੈ ਵਿੱਚ ਬਣਿਆ ਰਹਿੰਦਾ, ਤੇ ਫਿਰ ਉਹ ਸਵਰਗ ਨੂੰ ਜ਼ਰੂਰ ਚਲਿਆ ਜਾਂਦਾ ਹੈ। ਹਾਲੇਲੂਇਆ। ਤੇ ਜਦੋਂ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਆ, ਆਪਾਂ ਜੇ ਰਾਜੇ ਦਾਊਦ ਨੂੰ ਦੇਖੀਏ, ਕੀ ਉਹਨੂੰ ਕਿਸੇ ਚੰਗੀ ਚੀਜ਼ ਦੀ ਥੋੜ ਸੀ? ਕੋਈ ਥੋੜ ਨਹੀਂ ਸੀ। ਕੀ ਉਹ ਪਰਮੇਸ਼ਵਰ ਨੂੰ ਪਸੰਦ ਆਉਣ ਵਾਲਾ ਮਨੁੱਖ ਨਹੀਂ ਸੀ? ਪਰ ਉਹ ਤਾਂ ਪਰਮੇਸ਼ਵਰ ਨੂੰ ਪਸੰਦ ਆਉਣ ਵਾਲਾ ਮਨੁੱਖ ਸੀ। ਪਰਮੇਸ਼ਵਰ ਨੇ ਉਹਨੂੰ ਬਲੈਸ ਕੀਤਾ। ਉਹ ਇੱਕ ਸਧਾਰਨ ਮੁੰਡਾ ਸੀ ਜਿਹਨੂੰ ਪਰਮੇਸ਼ਵਰ ਨੇ ਅਭਿਸ਼ੇਕ ਕਰਕੇ ਇੱਕ ਰਾਜਾ ਬਣਾਇਆ ਔਰ ਜਿਹਨੂੰ ਅੱਜ ਰਾਜੇ ਦਾਊਦ ਦਾ ਨਾਮ ਲੈ ਕੇ ਜਾਣਿਆ ਜਾਂਦਾ। ਔਰ ਵਚਨ ਦੇ ਵਿੱਚ ਲਿਖਿਆ, ਰਾਜਾ ਦਾਊਦ ਜਿਹੜਾ ਪਰਮੇਸ਼ਵਰ ਦਾ ਮਨ ਭਾਉਂਦਾ ਮਨੁੱਖ ਆ। ਪਵਿੱਤਰ ਬਾਈਬਲ 'ਚ ਇਦਾਂ ਹੀ ਲਿਖਿਆ, ਕਹਿੰਦਾ ਰਾਜਾ ਦਾਊਦ ਜਿਹੜਾ ਪਰਮੇਸ਼ਵਰ ਦਾ ਮਨ ਭਾਉਂਦਾ ਮਨੁੱਖ ਆ। ਤਾਂ ਉਹ ਤਾਂ ਇੱਕ ਧਨੀ ਸੀ, ਉਹ ਇੱਕ ਰਾਜਾ ਸੀ, ਪਰ ਉਹ ਪਰਮੇਸ਼ਵਰ ਦਾ ਮਨ ਭਾਉਂਦਾ ਸੀ। ਹਾਲੇਲੂਇਆ। ਕੀ ਅਬਰਾਹਮ ਦੇ ਕੋਲ ਪਰਮੇਸ਼ਵਰ ਨੇ ਕਿਸੇ ਚੰਗੀ ਚੀਜ਼ ਦੀ ਥੋੜ ਛੱਡੀ? ਸਗੋਂ ਪਰਮੇਸ਼ਵਰ ਨੇ ਅਬਰਾਹਮ ਨੂੰ ਕੌਮਾਂ ਦੀਆਂ ਬਰਕਤਾਂ ਦਾ ਵਸੀਲਾ ਬਣਾ ਦਿੱਤਾ। ਔਰ ਅਬਰਾਹਮ ਦੇ ਬਾਰੇ ਵਿੱਚ ਲਿਖਿਆ, ਅਬਰਾਹਮ ਤਾਂ ਪਰਮੇਸ਼ਵਰ ਦਾ ਯਾਰ ਸੀ। ਪਰਮੇਸ਼ਵਰ ਅਬਰਾਹਮ ਦੇ ਨਾਲ ਇਦਾਂ ਗੱਲਾਂ ਕਰਦੇ ਸੀ ਜਿੱਦਾਂ ਦੋਸਤਾਂ ਦੇ ਨਾਲ ਗੱਲਾਂ ਕਰੀਦੀਆਂ। ਅਯੂਬ ਦੇ ਬਾਰੇ ਦੇ ਵਿੱਚ ਇੰਨਾ ਕੁਛ ਪਹਿਲਾਂ ਬਲੈਸ ਕੀਤਾ ਅਯੂਬ ਨੂੰ, ਫਿਰ ਵੈਰੀ ਨੂੰ ਸ਼ਰਮਿੰਦਿਆਂ ਕਰਨ ਦੇ ਲਈ ਅਯੂਬ ਦੇ ਕੋਲੋਂ ਜੋ ਕੁਝ ਸੀ, ਵੈਰੀ ਨੂੰ ਕਿਹਾ ਤੂੰ ਨਾਸ਼ ਕਰ ਸਕਦਾ ਪਰ ਇਹਦੇ ਪ੍ਰਾਣਾਂ ਦਾ ਨਾਸ਼ ਨਾ ਕਰੀਂ। ਪਰ ਵੈਰੀ ਨੂੰ ਸ਼ਰਮਿੰਦਾ ਕੀਤਾ ਕਿ ਅਯੂਬ ਨੇ ਆਪਣੇ ਪਰਮੇਸ਼ਵਰ ਨੂੰ ਨਹੀਂ ਛੱਡਿਆ, ਤਾਂ ਪਰਮੇਸ਼ਵਰ ਨੇ ਉਹਨੂੰ ਪਹਿਲਾਂ ਦੇ ਨਾਲੋਂ ਕਈ ਗੁਣਾ ਫਲਵੰਤ ਕਰ ਦਿੱਤਾ। ਹਾਲੇਲੂਇਆ। ਕੀ ਪਰਮੇਸ਼ਵਰ ਨੇ ਉਹਨੂੰ ਬਾਅਦ ਦੇ ਵਿੱਚ ਧਨ ਦੌਲਤ ਨਹੀਂ ਦਿੱਤਾ? ਕੀ ਪਰਮੇਸ਼ਵਰ ਨੇ ਉਹਨੂੰ ਧੀਆਂ ਤੇ ਪੁੱਤਰ ਨਹੀਂ ਦਿੱਤੇ? ਵਚਨ ਦੇ ਵਿੱਚ ਲਿਖਿਆ, ਅਯੂਬ ਦੀਆਂ ਬੇਟੀਆਂ ਇੰਨੀਆਂ ਖੂਬਸੂਰਤ ਸੀ ਕਿ ਉਸ ਦੇਸ਼ ਦੇ ਵਿੱਚ ਕੋਈ ਹੋਰ ਤੀਵੀਂ ਓਨੀ ਖੂਬਸੂਰਤ ਨਹੀਂ ਸੀ। ਇੰਨੀ ਸੁੰਦਰ ਔਲਾਦ ਪਰਮੇਸ਼ਵਰ ਨੇ ਦਿੱਤੀ ਅਯੂਬ ਨੂੰ। ਸੁਲੇਮਾਨ ਦੇ ਬਾਰੇ ਵਿੱਚ, ਕੀ ਸੁਲੇਮਾਨ ਪਰਮੇਸ਼ਵਰ ਨੂੰ ਪਸੰਦ ਆਉਣ ਵਾਲਾ ਮਨੁੱਖ ਨਹੀਂ ਸੀ?
ਪਰਮੇਸ਼ਵਰ ਨੇ ਉਹਨੂੰ ਪ੍ਰੋਸਪਰ ਕੀਤਾ, ਪਰਮੇਸ਼ਵਰ ਨੇ ਉਹਨੂੰ ਵਧਾਇਆ, ਪਰਮੇਸ਼ਵਰ ਨੇ ਉਹਨੂੰ ਫਲਵੰਤ ਕੀਤਾ, ਫਰੂਟਫੁਲ ਕੀਤਾ, ਧਨ ਦੌਲਤ ਦੇ ਨਾਲ ਨਿਵਾਜਿਆ। ਸਗੋਂ ਇੰਨਾ ਸ਼ਾਇਦ ਓਨਾ ਇਸ ਧਰਤੀ ਦੇ ਉੱਤੇ ਕਿਸੇ ਕੋਲ ਨਾ ਹੋਏ ਜਿੰਨਾ ਉਸ ਵੇਲੇ ਸੁਲੇਮਾਨ ਦੇ ਕੋਲ ਸੀਗਾ। ਪਰ ਪਰਮੇਸ਼ਵਰ ਨੇ ਉਹਨੂੰ ਸਿਰਫ ਧਨ ਦੌਲਤ ਹੀ ਨਹੀਂ, ਪਰਮੇਸ਼ਵਰ ਨੇ ਉਹਨੂੰ ਬੁੱਧ ਦੇ ਇਹੋ ਜਿਹੇ ਖਜ਼ਾਨੇ ਦਿੱਤੇ ਜਿਹਦੇ ਵਿਖੇ ਪਰਮੇਸ਼ਵਰ ਨੇ ਕਿਹਾ, ਸੁਲੇਮਾਨ, ਅੱਜ ਤੋਂ ਨਾ ਤੇਰੇ ਜਿਹਾ ਕੋਈ ਹੋਇਆ ਤੇ ਨਾ ਹੋਊਗਾ। ਹਾਲੇਲੂਇਆ। ਇਸ ਵਿਧ ਪਰਮੇਸ਼ਵਰ ਨੇ ਸੁਲੇਮਾਨ ਨੂੰ ਬਲੈਸ ਕੀਤਾ। ਯੂਸਫ ਨੂੰ ਉਹਦੇ ਭਰਾਵਾਂ ਨੇ ਵੇਚ ਦਿੱਤਾ ਸੀਗਾ, ਖੂਹ ਵਿੱਚ ਵੀ ਸੁੱਟਿਆ, ਕੁੱਟਿਆ, ਖੂਹ ਵਿੱਚ ਸੁੱਟਿਆ, ਫਿਰ ਉਹਨੂੰ ਵੇਚਿਆ, ਉਹ ਗੁਲਾਮ ਬਣਾਇਆ ਗਿਆ। ਉਸ ਦੇਸ਼ ਦੇ ਵਿੱਚ ਉਹਦੀ ਬੋਲੀ ਲੱਗੀ ਜਿਹੜਾ ਪਰਮੇਸ਼ਵਰ ਦੇ ਲੋਕਾਂ ਦਾ ਦੇਸ਼ ਨਹੀਂ ਸੀ, ਜਿੱਥੇ ਪਰਮੇਸ਼ਵਰ ਦੇ ਵਿਰੁੱਧ ਲੋਕ ਰਹਿੰਦੇ ਸੀਗੇ। ਪਰ ਪਰਮੇਸ਼ਵਰ ਨੇ ਯੂਸਫ ਨੂੰ ਉੱਥੇ ਉੱਚਿਆਂ ਕੀਤਾ ਅਤੇ ਰਾਜਿਆਂ ਦੇ ਸੰਗ ਬਿਠਾ ਲਿਆ। ਹਾਲੇਲੂਇਆ। ਯੂਸਫ ਦੇ ਜੀਵਨ ਵਿੱਚ ਕਿਸੇ ਚੰਗੀ ਚੀਜ਼ ਦੀ ਥੋੜ ਕਦੀ ਨਹੀਂ ਆਈ। ਇਸਹਾਕ ਨੂੰ ਪਰਮੇਸ਼ਵਰ ਨੇ ਬਲੈਸ ਕੀਤਾ, ਯਾਕੂਬ ਨੂੰ ਪਰਮੇਸ਼ਵਰ ਨੇ ਬਲੈਸ ਕੀਤਾ। ਔਰ ਜਦੋਂ ਪ੍ਰਾਰਥਨਾਵਾਂ ਕਰਦੇ ਤੇ ਅਸੀਂ ਕੀ ਕਹਿੰਦੇ ਆ? ਹੇ ਅਬਰਾਹਮ, ਇਸਹਾਕ, ਯਾਕੂਬ ਦੇ ਖੁਦਾ। ਮਤਲਬ ਬਰਕਤਾਂ ਦੇਣ ਵਾਲੇ ਪਰਮੇਸ਼ਵਰ, ਵਾਅਦਿਆਂ ਨੂੰ ਪੂਰਾ ਕਰਨ ਵਾਲੇ ਪਰਮੇਸ਼ਵਰ, ਉੱਚਿਆਂ ਚੁੱਕਣ ਵਾਲੇ ਪਰਮੇਸ਼ਵਰ। ਹਾਲੇਲੂਇਆ। ਇਸ ਲਈ ਤੁਸੀਂ ਸੰਕੋਚ ਨਾ ਕਰੋ ਪਰਮੇਸ਼ਵਰ ਦੇ ਕੋਲੋਂ ਮੰਗਣ ਦੇ ਲਈ। ਜੇ ਤੁਹਾਨੂੰ ਇਦਾਂ ਲੱਗਦਾ ਇਹ ਤਾਂ ਸਾਰੇ ਓਲਡ ਟੈਸਟਾਮੈਂਟ ਦੇ ਵਿੱਚ ਸੀ, ਪਰ ਨਿਊ ਟੈਸਟਾਮੈਂਟ ਵਿੱਚ ਆਣ ਕੇ ਤਾਂ ਸਾਰਾ ਕੁਝ ਬਦਲ ਗਿਆ, ਉੱਥੇ ਤਾਂ ਇਦਾਂ ਦੀਆਂ ਬਲੇਸਿੰਗਸ ਨਹੀਂ ਆ, ਤਾਂ ਤੁਸੀਂ ਜ਼ਰੂਰ ਘਰ ਜਾ ਕੇ ਪੂਰਾ ਪੜ੍ਹਿਓ। ਪਰ ਛੋਟਾ ਜਿਹਾ ਮੈਂ ਤੁਹਾਨੂੰ ਹਿੰਟ ਦਿੰਨੀ ਆ। ਰਸੂਲਾਂ ਦੇ ਕੰਮ ਉਹਦਾ 4 ਅਧਿਆਏ ਉਹਦੀ 34 ਨੰਬਰ ਪੰਕਤੀ ਦੇ ਵਿੱਚ ਇੱਕ ਲਾਈਨ ਦੇ ਵਿੱਚ ਇਦਾਂ ਲਿਖਿਆ, ਕਹਿੰਦਾ ਉਹਨਾਂ ਵਿੱਚੋਂ ਕਿਸੇ ਨੂੰ ਘਾਟਾ ਨਾ ਸੀ, ਲੋਕ ਆਪਣੀਆਂ ਚੀਜ਼ਾਂ ਵੇਚ ਕੇ ਉਹਨਾਂ ਦੇ ਮੁੱਲ ਨੂੰ ਰਸੂਲਾਂ ਦੇ ਚਰਨਾਂ ਵਿੱਚ ਧਰਦੇ ਸਨ। ਹਾਲੇਲੂਇਆ। ਰਸੂਲ ਕੌਣ ਸਨ? ਪ੍ਰਭੂ ਯੀਸੂ ਮਸੀਹ ਦੇ ਚੇਲੇ, ਜਿਨ੍ਹਾਂ ਨੇ ਪ੍ਰਭੂ ਯੀਸੂ ਮਸੀਹ ਦੇ ਹੁੰਦਿਆਂ ਪ੍ਰਚਾਰ ਸ਼ੁਰੂ ਕੀਤਾ ਔਰ ਪ੍ਰਭੂ ਯੀਸੂ ਮਸੀਹ ਜੀ ਦੇ ਸਲੀਬ ਤੇ ਜਾਣ ਦੇ ਬਾਅਦ, ਉਠਾ ਲਏ ਜਾਣ ਦੇ ਬਾਅਦ, ਜਿੰਦਾ ਹੋਣ ਦੇ ਬਾਅਦ ਵੀ ਰੈਗੂਲਰ ਪ੍ਰਚਾਰ ਕੀਤਾ, ਜਿਨ੍ਹਾਂ ਚੋਂ ਇੱਕ ਚੇਲਾ ਥੋਮਸ ਇੰਡੀਆ ਦੇ ਵਿੱਚ ਵੀ ਪਰਮੇਸ਼ਵਰ ਦੇ ਵਚਨ ਨੂੰ ਲੈ ਕੇ ਆਇਆ। ਹਾਲੇਲੂਇਆ। ਔਰ ਵਚਨ ਦੇ ਵਿੱਚ ਲਿਖਿਆ ਉਹਨਾਂ ਨੂੰ ਕਿਸੇ ਨੂੰ ਘਾਟਾ ਨਾ ਸੀ। ਇਹ ਤਾਂ ਨਵੇਂ ਨੇਮ ਦੇ ਵਿੱਚ ਸੀ ਨਾ, ਔਰ ਪ੍ਰਭੂ ਯੀਸੂ ਮਸੀਹ ਜੀ ਦੇ ਚੇਲੇ ਸੀ। ਪ੍ਰਭੂ ਯੀਸੂ ਮਸੀਹ ਦੇ ਚੇਲਿਆਂ ਨੂੰ ਵੀ ਕਿਸੇ ਗੱਲ ਦਾ ਘਾਟਾ ਨਹੀਂ ਹੋ ਸਕਦਾ। ਹਾਲੇਲੂਇਆ। ਇਸ ਲਈ ਅੱਜ ਅਸੀਂ ਆਪਣੀ ਮਨੋਦਸ਼ਾ ਨੂੰ ਚੇਂਜ ਕਰਨਾ। ਜਦੋਂ ਅਸੀਂ ਆਪਣੀ ਮਨੋਦਸ਼ਾ ਨੂੰ ਚੇਂਜ ਕਰਾਂਗੇ, ਸਾਡੇ ਹਾਲਾਤ ਬਦਲ ਜਾਣਗੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।
ਬੋਲੋ, ਪ੍ਰਭੂ ਯਿਸੂ, ਮੈਂ ਤੁਹਾਡਾ ਚੇਲਾ ਹਾਂ ਔਰ ਅੱਜ ਤੋਂ ਮੈਨੂੰ ਕਿਸੇ ਚੀਜ਼ ਦਾ ਘਾਟਾ ਨਾ ਹੋਵੇਗਾ। ਹੇ ਪ੍ਰਭੂ, ਤੁਸੀਂ ਅੱਜ ਆਪਣੇ ਤੇਜ਼ ਧਨ ਦੇ ਨਾਲ ਮੇਰੀ ਹਰ ਘਟੀ ਨੂੰ ਪੂਰਾ ਕਰੋਗੇ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਮੇਨ, ਆਮੇਨ। ਆਓ ਆਪਾਂ ਦੇਖਦੇ ਹਾਂ ਵਿਵਸਥਾ ਸਾਰ ਦੀ ਕਿਤਾਬ, ਉਹਦਾ 8 ਨੰਬਰ ਅਧਿਆਇ ਔਰ ਉਹਦੀ 18 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਪਰ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਨੂੰ ਯਾਦ ਰੱਖੋ, ਕਿਉਂ ਜੋ ਉਹੀ ਤੁਹਾਨੂੰ ਬਲ ਦਿੰਦਾ ਹੈ ਕਿ ਤੁਸੀਂ ਧਨ ਕਮਾਓ, ਤਾਂ ਜੋ ਉਹ ਆਪਣਾ ਨੇਮ ਕਾਇਮ ਰੱਖੇ ਜਿਹਦੀ ਸਹੁੰ ਤੁਹਾਡੇ ਪਿਓ ਦਾਦਿਆਂ ਨਾਲ ਖਾਧੀ ਸੀ, ਜਿਵੇਂ ਅੱਜ ਦੇ ਦਿਨ ਹੈ। ਹਾਲੇਲੂਇਆ। ਸਾਨੂੰ ਧਨ ਕਮਾਉਣ ਦਾ ਬਲ ਕੌਣ ਦਿੰਦਾ ਆ? ਪਰਮੇਸ਼ਵਰ। ਬਹੁਤ ਸਾਰੇ ਲੋਕਾਂ ਨੂੰ ਇਦਾਂ ਲੱਗਦਾ, ਮੈਂ ਇੰਨੀ ਮਿਹਨਤ ਕਰਕੇ ਪੈਸਾ ਕਮਾਉਂਦਾ ਆ, ਹੁਣ ਮੈਂ ਪ੍ਰਭੂ ਦੇ ਘਰ ਵਿੱਚ ਆਫਰਿੰਗ ਦੇਵਾਂ? ਮੈਂ ਰਾਤਾਂ ਨੂੰ ਨਾਈਟ ਟਾਈਮ ਡਿਊਟੀ ਕਰਦਾ ਆ, ਮੈਂ ਵਾਚਮੈਨ ਦੀ ਜੌਬ ਕਰਦਾ ਆ, ਮੈਂ ਓਵਰ ਟਾਈਮ ਲਾਉਂਦਾ, ਇਸ ਲਈ ਬਈ ਮੈਂ ਹੁਣ ਆਫਰਿੰਗ ਦੇ ਵਿੱਚ ਪਾਵਾਂ। ਤੁਹਾਨੂੰ ਧਨ ਕਮਾਉਣ ਦਾ ਜ਼ੋਰ ਕੌਣ ਦਿੰਦਾ ਆ? ਪਰਮੇਸ਼ਵਰ। ਔਰ ਜਿਹੜੇ ਜੌਬ ਨਹੀਂ ਕਰਦੇ, ਜਿਹੜੇ ਕੰਮ ਕਰਨਾ ਪਸੰਦ ਨਹੀਂ ਕਰਦੇ, ਤੁਸੀਂ ਲੱਖ ਦੁਆਵਾਂ ਕਰੋ ਕਿ ਅਸੀਂ ਧਨੀ ਹੋ ਜਾਵਾਂਗੇ, ਤੁਸੀਂ ਕਦੀ ਧਨੀ ਨਹੀਂ ਹੋ ਸਕਦੇ, ਕਿਉਂਕਿ ਪਰਮੇਸ਼ਵਰ ਧਨ ਕਮਾਉਣ ਦਾ ਬਲ ਦਿੰਦਾ ਆ। ਜਦੋਂ ਤੁਸੀਂ ਉਸ ਬਲ ਦਾ ਇਸਤੇਮਾਲ ਕਰੋਗੇ ਜਿਹੜਾ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਆ, ਉਸ ਵਿਜ਼ਡਮ ਨੂੰ ਯੂਜ਼ ਕਰੋਗੇ, ਅਕਲ ਨੂੰ, ਬੁੱਧ ਨੂੰ ਇਸਤੇਮਾਲ ਕਰੋਗੇ ਜਿਹੜੀ ਪਰਮੇਸ਼ਵਰ ਨੇ ਤੁਹਾਨੂੰ ਦਿੱਤੀ ਆ, ਤਾਂ ਜੋ ਤੁਸੀਂ ਕੰਮ ਕਰੋਗੇ, ਪਰਮੇਸ਼ਵਰ ਉਸ ਕੰਮ ਦੇ ਵਿੱਚ ਬਰਕਤ ਪਾਉਣਗੇ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਕਹਿੰਦਾ, ਢਿੱਲੇ ਹੱਥ ਤੇ ਭਿੜਦੇ ਗੋਡੇ ਮੈਨੂੰ ਪਸੰਦ ਨਹੀਂ ਆ। ਇੱਥੇ ਸਾਨੂੰ ਇੱਕ ਗੱਲ, ਸਗੋਂ ਦੋ ਗੱਲਾਂ ਦੀ ਸਮਝ ਆਉਂਦੀ ਹੈ। ਪਹਿਲੀ ਗੱਲ ਕਿ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਨੂੰ ਯਾਦ ਰੱਖੋ। ਆਪਣੇ ਪਰਮੇਸ਼ਵਰ ਨੂੰ ਯਾਦ ਰੱਖੋ ਕਾਹਦੇ ਲਈ? ਕਿ ਉਹ ਸਾਨੂੰ ਧਨ ਕਮਾਉਣ ਦਾ ਬਲ ਦਿੰਦਾ ਆ। ਮੈਂ ਜੋ ਵੀ ਕੰਮ ਕਰ ਰਿਹਾ, ਚਾਹੇ ਮੈਂ ਵਕੀਲ ਆ, ਚਾਹੇ ਮੈਂ ਡਾਕਟਰ ਆ, ਚਾਹੇ ਮੈਂ ਅਧਿਆਪਕ ਆ, ਚਾਹੇ ਮੈਂ ਕੋਈ ਬਿਜ਼ਨਸਮੈਨ ਆ, ਚਾਹੇ ਕੁਝ ਵੀ ਆ, whatever you are, whoever you are, ਜੋ ਵੀ ਕੁਝ ਤੁਸੀਂ ਆ, ਜੋ ਕੁਝ ਤੁਹਾਡੇ ਕੋਲੇ ਆ, ਉਹ ਪਰਮੇਸ਼ਵਰ ਦੀ ਦਇਆ ਦੇ ਨਾਲ ਆ, ਪਰਮੇਸ਼ਵਰ ਦੇ ਅਨੁਗ੍ਰਹਿ ਦਾ ਕਰਕੇ ਆ ਔਰ ਪਰਮੇਸ਼ਵਰ ਦੇ ਦਿੱਤੇ ਹੋਏ ਬਲ ਦਾ ਕਰਕੇ ਆ। ਘੜੀ ਨਹੀਂ ਲੱਗਦੀ ਬੰਦੇ ਨੂੰ ਲਕਵਾ ਹੋਣ ਦੇ ਲੱਗਿਆ, ਘੜੀ ਨਹੀਂ ਲੱਗਦੀ ਹਾਰਟ ਅਟੈਕ ਆਉਣ ਦੇ ਲੱਗਿਆ, ਘੜੀ ਨਹੀਂ ਲੱਗਦੀ ਐਕਸੀਡੈਂਟ ਹੋ ਕੇ ਲੱਤਾਂ ਬਾਹਾਂ ਟੁੱਟਣ ਦੇ ਲੱਗਿਆ ਤੇ ਅਪਾਹਜ ਹੋਣ ਦੇ ਲੱਗਿਆ। ਇਹ ਪਰਮੇਸ਼ਵਰ ਦੀ ਦਇਆ ਆ ਕਿ ਆਪਾਂ ਸਹੀ ਸਲਾਮਤ ਆ ਔਰ ਪਰਮੇਸ਼ਵਰ ਨੇ ਸਾਨੂੰ ਇਸ ਯੋਗ ਬਣਾਇਆ ਕਿ ਅਸੀਂ ਨਿਰੰਤਰ ਕਮਾਈ ਕਰਦੇ ਰਹੀਏ ਔਰ ਸਾਡਾ ਰੋਜ਼ਗਾਰ ਚੱਲਦਾ ਰਹੇ।
ਹਾਲੇਲੂਇਆ। ਇਹ ਸੱਚਮੁੱਚ ਪਰਮੇਸ਼ਵਰ ਦੇ ਵੱਲੋਂ ਹੀ ਆ। ਚਾਹੇ ਤੁਸੀਂ ਦਿਹਾੜੀ ਕਿਉਂ ਨਹੀਂ ਕਰਦੇ, ਇਹ ਪਰਮੇਸ਼ਵਰ ਦੇ ਵੱਲੋਂ ਆ ਕਿ ਪ੍ਰਭੂ ਨੇ ਤੁਹਾਨੂੰ ਇੰਨਾ ਬਲ ਦਿੱਤਾ ਕਿ ਤੁਸੀਂ ਧੁੱਪ ਵਿੱਚ ਕੰਮ ਕਰ ਸਕੋ। ਪ੍ਰਭੂ ਨੇ ਤੁਹਾਨੂੰ ਇੰਨਾ ਬਲ ਦਿੱਤਾ ਕਿ ਤੁਸੀਂ ਭਾਰ ਢੋ ਸਕੋ। ਪ੍ਰਭੂ ਨੇ ਤੁਹਾਨੂੰ ਇੰਨਾ ਬੁੱਧ ਦਿੱਤਾ ਕਿ ਤੁਸੀਂ ਕੰਪਿਊਟਰ ਨੂੰ ਆਪਰੇਟ ਕਰ ਸਕੋ। ਪ੍ਰਭੂ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਤਾਂ ਤੁਸੀਂ ਧਨ ਕਮਾ ਰਹੇ ਆ। ਹਾਲੇਲੂਇਆ। ਕਹਿੰਦਾ ਤਾਂ ਜੋ ਆਪਣਾ ਨੇਮ ਕਾਇਮ ਰੱਖੇ। ਜੇ ਤੁਸੀਂ ਕਮਾਈ ਕਰੋਗੇ ਤਦ ਉਹ ਤੁਹਾਡਾ ਜਿਹੜਾ ਤੁਹਾਡੇ ਨਾਲ ਨੇਮ ਕੀਤਾ ਆ, ਜਿਹੜਾ ਤੁਹਾਡੇ ਪਿਓ ਦਾਦਿਆਂ ਦੇ ਨਾਲ ਨੇਮ ਕੀਤਾ ਆ, ਜਿਹਦੀ ਉਹਨੇ ਸਹੁੰ ਖਾਧੀ ਆ, ਕਹਿੰਦਾ ਤਦ ਉਹ ਕਾਇਮ ਰੱਖੂਗਾ। ਉਹ ਕਿਹੜਾ ਪ੍ਰੋਮਿਸ ਆ ਜਿਹੜਾ ਪਰਮੇਸ਼ਵਰ ਨੇ ਸਾਡੇ ਪਿਓ ਦਾਦਿਆਂ ਦੇ ਨਾਲ ਕੀਤਾ? ਬਰਕਤ ਦੀ ਭੂਮੀ ਦੇਣ ਦਾ। ਹਾਲੇਲੂਇਆ। ਬਰਕਤ ਦੀ ਜਗ੍ਹਾ ਦੇਣ ਦਾ। ਕਹਿੰਦਾ ਮੈਂ ਤੁਹਾਨੂੰ ਉੱਥੇ ਲੈ ਚੱਲੂੰਗਾ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਹਿੰਦੀਆਂ ਆ। ਦੁੱਧ ਤੇ ਸ਼ਹਿਦ ਦੀਆਂ ਨਦੀਆਂ ਦਾ ਭਾਵ ਕੀ ਆ? ਜਿੱਥੇ ਤੁਹਾਡੇ ਲਈ ਬਰਕਤਾਂ ਹੀ ਬਰਕਤਾਂ ਹੋਣ, ਕਿਸੇ ਚੰਗੀ ਚੀਜ਼ ਦੀ ਥੋੜ ਨਾ ਹੋਵੇ। ਇਹੋ ਜਿਹੇ ਸਥਾਨ ਤੇ ਪ੍ਰਭੂ ਕਹਿੰਦੇ ਤੁਹਾਨੂੰ ਮੈਂ ਲੈ ਚੱਲੂੰਗਾ। ਉਹ ਪ੍ਰੋਮਿਸ ਪ੍ਰਭੂ ਕਹਿੰਦੇ ਮੈਂ ਤੁਹਾਡੇ ਨਾਲ ਪੂਰਾ ਕਰੂੰਗਾ। ਮੈਂ ਤੁਹਾਨੂੰ ਬਲ ਦਿੰਨਾ ਆ ਕਿ ਤੁਸੀਂ ਧਨ ਕਮਾਓ। ਹਾਲੇਲੂਇਆ। ਇਸ ਲਈ ਜਿਹੜੇ ਵਿਹਲੇ ਹੀ ਖਾਂਦੇ ਆ, ਉਹਨਾਂ ਲਈ ਵੀ ਬਾਈਬਲ ਦੇ ਵਿੱਚ ਇਦਾਂ ਲਿਖਿਆ ਆ, ਕਹਿੰਦਾ ਰੋਟੀ ਖਾਣ ਜੋਗਾ ਹਰ ਕੋਈ ਕੰਮ ਕਰੇ। ਜਿਹੜਾ ਕੰਮ ਨਹੀਂ ਕਰਦਾ, ਕਹਿੰਦਾ ਉਹ ਰੋਟੀ ਖਾਣ ਦਾ ਜਿਹੜਾ ਹੱਕਦਾਰ ਨਹੀਂ ਆ। ਔਰ ਇਹ ਗੱਲ ਨਿਊ ਟੈਸਟਾਮੈਂਟ ਦੇ ਵਿੱਚ ਲਿਖੀ ਗਈ ਆ। ਮੈਂ ਬਾਰ-ਬਾਰ ਨਿਊ ਟੈਸਟਾਮੈਂਟ ਕਿਉਂ ਜ਼ਿਕਰ ਕਰਦੀ ਆ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਜੀ ਪ੍ਰਭੂ ਯਿਸੂ ਮਸੀਹ ਜੀ ਨੇ ਆਣ ਕੇ ਪੁਰਾਣੇ ਨੇਮ ਨੂੰ ਰੱਦ ਕਰ ਦਿੱਤਾ। ਇਹ ਗੱਲ ਬਿਲਕੁਲ ਗਲਤ ਆ। ਪ੍ਰਭੂ ਯਿਸੂ ਮਸੀਹ ਜੀ ਨੇ ਪੁਰਾਣੇ ਨੇਮ ਨੂੰ ਰੱਦ ਨਹੀਂ ਕੀਤਾ। ਉਹਨੇ ਕਿਹਾ ਮੈਂ ਰੱਦ ਕਰਨ ਨਹੀਂ ਪਰ ਪੂਰਾ ਕਰਨ ਦੇ ਲਈ ਆਇਆ ਹਾਂ। ਹਾਲੇਲੂਇਆ। ਔਰ ਜੇ ਤੁਸੀਂ ਰੈਗੂਲਰ ਬਾਈਬਲ ਰੀਡਰ ਬਣੋਗੇ, ਪਵਿੱਤਰ ਸ਼ਾਸਤਰ ਨੂੰ ਪੜ੍ਹਨ ਵਾਲੇ ਹੋਵੋਗੇ, ਫਿਰ ਪ੍ਰਭੂ ਆਪਣੇ ਆਤਮਾ ਦੇ ਰਾਹੀਂ ਵੱਡੇ ਭੇਤਾਂ ਨੂੰ ਤੁਹਾਡੇ ਉੱਤੇ ਜ਼ਰੂਰ ਰਿਵੀਲ ਕਰਨਗੇ, ਜ਼ਾਹਿਰ ਕਰਨਗੇ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਯਸਾਯਾਹ ਦੀ ਕਿਤਾਬ, ਉਹਦਾ 66 ਨੰਬਰ ਅਧਿਆਇ, ਉਹਦੀ 12 ਨੰਬਰ ਪੰਕਤੀ ਦੇ ਵਿੱਚ ਲਿਖਿਆ, ਯਹੋਵਾ ਤਾਂ ਇਉਂ ਆਖਦਾ ਹੈ, ਵੇਖੋ ਮੈਂ ਭਾਗਵਾਨੀ ਦਰਿਆ ਵਾਂਗ ਅਤੇ ਕੌਮਾਂ ਦਾ ਮਾਲ ਧਨ ਨਦੀ ਦੇ ਹੜ੍ਹ ਵਾਂਗ ਉਸ ਤੀਕ ਪਹੁੰਚਾਵਾਂਗਾ ਅਤੇ ਤੁਸੀਂ ਚੁੰਘੋਗੇ, ਤੁਸੀਂ ਕੁੱਛੜ ਚੁੱਕੇ ਜਾਓਗੇ ਅਤੇ ਗੋਡਿਆਂ ਤੇ ਕੁਦਾਏ ਜਾਓਗੇ। ਹਾਲੇਲੂਇਆ। ਇੱਥੇ ਜਿੱਥੇ ਸ਼ਬਦ ਆਇਆ ਭਾਗਵਾਨੀ, ਇੰਗਲਿਸ਼ ਦੇ ਵਿੱਚ ਇੱਥੇ ਸ਼ਬਦ ਆ ਪ੍ਰੋਸਪੈਰਿਟੀ।
ਵਚਨ ਦੇ ਵਿੱਚ ਸਾਨੂੰ ਇੰਨੀਆਂ ਜ਼ਿਆਦਾ ਆਇਤਾਂ ਮਿਲਦੀਆਂ, ਇੰਨੇ ਜ਼ਿਆਦਾ ਹਵਾਲੇ ਮਿਲਦੇ ਆ, ਜਿੱਥੇ ਸਾਨੂੰ ਸਮਝ ਆਉਂਦੀ ਆ ਕਿ ਪਰਮੇਸ਼ਵਰ ਸਾਨੂੰ ਬਲੈਸ ਕਰਨਾ ਚਾਹੁੰਦੇ ਆ, ਪ੍ਰਭੂ ਸਾਨੂੰ ਧਨੀ ਬਣਾਉਣਾ ਚਾਹੁੰਦੇ ਆ। ਸੱਚਮੁੱਚ ਪ੍ਰਭੂ ਦੀ ਇਹ ਇੱਛਾ ਆ ਕਿ ਪ੍ਰਭੂ ਦੇ ਲੋਕਾਂ ਨੂੰ ਕਿਸੇ ਚੀਜ਼ ਦਾ ਘਾਟਾ ਨਾ ਹੋਏ, ਕਿਉਂਕਿ ਜਦੋਂ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਆ, ਜਿੰਨਿਆਂ ਨੇ ਪਰਮੇਸ਼ਵਰ ਦੇ ਨਾਲ ਪ੍ਰੀਤ ਲਾਈ, ਉਹਨਾਂ ਚੋਂ ਕੋਈ ਵੀ ਭੁੱਖਾ ਨਹੀਂ ਮਰਿਆ। ਉਹਨਾਂ ਨੂੰ ਕਿਸੇ ਨੂੰ ਕੋਈ ਥੋੜ ਨਹੀਂ ਆਈ। ਪਰਮੇਸ਼ਵਰ ਨੇ ਉਹਨਾਂ ਦੀਆਂ ਸਭੇ ਜ਼ਰੂਰਤਾਂ ਨੂੰ ਪੂਰੀਆਂ ਕੀਤਾ। ਹਾਲੇਲੂਇਆ। ਔਰ ਇੱਥੇ ਲਿਖਿਆ ਆ, ਕਹਿੰਦਾ ਮੈਂ ਭਾਗਵਾਨੀ, ਭਾਵ ਪ੍ਰੋਸਪੈਰਿਟੀ ਦਰਿਆ ਵਾਂਗ। ਕਿੱਦਾਂ ਤੁਹਾਡੇ ਵੱਲ ਬੂੰਦ ਬੂੰਦ ਕਰਕੇ, ਥੋੜੀ ਥੋੜੀ ਕਰਕੇ, ਚੁਟਕੀਆਂ ਦੇ ਨਾਲ ਜਾਂ ਕੌਲੀਆਂ ਦੇ ਨਾਲ, ਦਰਿਆ ਦੇ ਵਾਂਗ ਇੰਨੀ ਖੁੱਲ੍ਹ ਦਿਲੀ ਦੇ ਨਾਲ ਪ੍ਰਭੂ ਦੇਣਾ ਚਾਹੁੰਦੇ ਆ ਕਿ ਦਰਿਆ ਦੇ ਵਾਂਗ, ਜਿੱਦਾਂ ਦਰਿਆ ਚੋਂ ਗਾਗਰਾਂ ਭਰੀ ਜਾਓ, ਤੁਸੀਂ ਡੋਲੂ ਭਰ ਲਓ, ਤੁਸੀਂ ਬਾਲਟੀਆਂ ਭਰ ਲਓ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਐਦਾਂ ਪ੍ਰਭੂ ਤੁਹਾਨੂੰ ਬਲੈਸ ਕਰਨਾ ਚਾਹੁੰਦੇ ਕਿ ਤੁਸੀਂ ਵੰਡੀ ਚੱਲੋ, ਵੰਡੀ ਚੱਲੋ, ਵੰਡੀ ਚੱਲੋ, ਤੁਹਾਨੂੰ ਕਦੀ ਕਮੀ ਨਾ ਆਏ ਔਰ ਤੁਹਾਨੂੰ ਮਹਿਸੂਸ ਵੀ ਨਾ ਹੋਏ ਕਿ ਮੇਰੇ ਵਿੱਚੋਂ ਕੁਝ ਨਿਕਲਿਆ ਹੈ, ਮੇਰੇ ਖਾਤੇ ਚੋਂ ਕੁਝ ਨਿਕਲਿਆ ਆ। ਤੁਹਾਨੂੰ ਇਦਾਂ ਤੁਹਾਨੂੰ ਕੈਲਕੂਲੇਟਰ ਲੈ ਕੇ ਨਾ ਤੁਰਨਾ ਪਏ ਕਿ ਓ ਜੀਸਸ, ਮੇਰੇ ਕੋਲੇ 10,000 ਸੀਗਾ, ਮੈਂ 1000 ਦੇ ਦਿੱਤਾ, ਮੇਰੇ ਕੋਲੇ 9000 ਰਹਿ ਗਿਆ। ਪ੍ਰਭੂ ਕਹਿੰਦੇ ਦਰਿਆ ਦੇ ਵਾਂਗ ਕਿ ਤੁਸੀਂ ਲੱਖਾਂ ਵੀ ਦੇ ਦਿਓ, ਫੇਰ ਵੀ ਤੁਹਾਡੇ ਖਾਜ ਨਾ ਆਏ, ਤੁਹਾਨੂੰ ਫੀਲ ਤੱਕ ਨਾ ਹੋਏ ਕਿ ਪ੍ਰਭੂ ਨੇ ਤੁਹਾਨੂੰ ਇੰਨਾ ਦਿੱਤਾ ਹੋਵੇ। ਹਾਲੇਲੂਇਆ। ਦਰਿਆ ਦੇ ਵਾਂਗ ਅਤੇ ਕੌਮਾਂ ਦਾ ਮਾਲ ਧਨ ਨਦੀ ਦੇ ਹੜ੍ਹ ਵਾਂਗ ਉਸ ਤੀਕ ਪਹੁੰਚਾਵਾਂਗਾ। ਬੇਸ਼ੱਕ ਅਸੀਂ ਕ੍ਰਿਸਚੀਅਨ ਫੈਲੋਜ਼ ਹਾਂ। ਕ੍ਰਿਸਚੀਅਨਿਟੀ ਦਾ ਮਤਲਬ ਕੀ ਆ? ਰਿਲੇਸ਼ਨਸ਼ਿਪ ਵਿਦ ਗੋਡ, ਪਰਮੇਸ਼ਵਰ ਦੇ ਨਾਲ ਰਿਸ਼ਤੇਦਾਰੀ, ਪਰਮੇਸ਼ਵਰ ਦੇ ਨਾਲ ਰਿਸ਼ਤਾ ਰੱਖਣਾ। ਬੇਸ਼ੱਕ ਅਸੀਂ ਪਰਮੇਸ਼ਵਰ ਦੇ ਰਿਸ਼ਤੇਦਾਰ ਹਾਂ, ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ ਹਾਂ। ਲੋਕੀ ਸਾਨੂੰ ਮਸੀਹੀ ਕੌਮ ਕਹਿੰਦੇ ਆ। ਹਾਂਜੀ, ਉਹ ਬਿਲਕੁਲ ਸੱਚ ਕਹਿੰਦੇ, ਕਿਉਂਕਿ ਅਸੀਂ ਮਸੀਹ ਨੂੰ ਫੋਲੋ ਕਰਦੇ ਹਾਂ। ਕਹਿੰਦਾ ਮੈਂ ਕੌਮਾਂ ਦਾ ਮਾਲ ਧਨ, ਤੁਸੀਂ ਇਹ ਨਾ ਸੋਚਿਓ ਵੀ ਜੇ ਮੈਂ ਦੁਕਾਨ ਖੋਲ ਲਈ, ਜੇ ਮੈਂ ਬਿਜ਼ਨਸ ਖੋਲ ਲਿਆ, ਮੇਰੇ ਇਰਦ ਗਿਰਦ ਤਾਂ ਸਾਰੇ ਹੋਰਾਂ ਕੌਮਾਂ ਦੇ ਰਹਿੰਦੇ ਆ, ਕੋਈ ਇਹਨਾਂ ਚੋਂ ਕ੍ਰਿਸਚੀਅਨ ਨਹੀਂ ਹੈਗੇ, ਕੌਣ ਮੇਰਾ ਮਾਲ ਖਰੀਦਣ ਵਾਸਤੇ ਆਊਗਾ, ਕੌਣ ਮੇਰੀ ਸ਼ਾਪ ਨੂੰ ਵਿਜ਼ਿਟ ਕਰੂਗਾ, ਕੌਣ ਮੈਥੋਂ ਕੁਝ ਖਰੀਦੂਗਾ? ਕਹਿੰਦਾ ਤੂੰ ਟੈਨਸ਼ਨ ਨਹੀਂ ਕਰਨੀ। ਕਾਹਤੇ? ਕਹਿੰਦਾ ਕੌਮਾਂ ਦਾ ਮਾਲ ਧਨ ਮੈਂ ਉਹਦੇ ਤੀਕ ਪਹੁੰਚਾਵਾਂਗਾ। ਪ੍ਰਭੂ ਉਹਨਾਂ ਲੋਕਾਂ ਦੇ ਮਨਾਂ ਵਿੱਚ ਕਹਿਣਗੇ, ਜਾਓ ਉੱਥੋਂ ਜਾ ਕੇ ਖਰੀਦ ਕੇ ਲੈ ਕੇ ਆਓ। ਹਾਲੇਲੂਇਆ। ਤੁਹਾਡੀਆਂ ਬਿਜ਼ਨਸ ਬਲੈਸ ਹੋਣਗੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਹਾਡੇ ਸਾਰੇ ਕਾਰੋਬਾਰ ਜਿਹੜੇ ਤੁਸੀਂ ਸ਼ੁਰੂ ਕੀਤੇ ਔਰ ਸ਼ੁਰੂ ਕਰਨ ਜਾ ਰਹੇ ਆ, ਉਹ ਸਭ ਬਲੈਸ ਹੋਣ ਵਾਲੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਕਿਉਂਕਿ ਪਰਮੇਸ਼ਵਰ ਤੁਹਾਡੇ ਲਈ ਇਦਾਂ ਦੀਆਂ ਗਾਹਕਾਂ ਖੜੀਆਂ ਕਰਨ ਜਾ ਰਹੇ ਆ ਜਿਹੜੀਆਂ ਕਦੀ ਉਧਾਰ ਨਹੀਂ ਕਰਨਗੀਆਂ, ਪਰ ਅਬੰਡੈਂਸ ਦੇ ਨਾਲ ਤੁਹਾਨੂੰ ਬਲੈਸ ਕਰਨਗੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਅਤੇ ਕਹਿੰਦਾ, ਨਦੀ ਦੇ ਹੜ੍ਹ ਦੇ ਵਾਂਗ ਉਹ ਜਿਹੜਾ ਮਾਲ ਧਨ ਆ ਤੁਹਾਡੇ ਵੱਲ ਆਊਗਾ। ਕਹਿੰਦਾ, ਤੁਸੀਂ ਚੁੰਘੋਗੇ, ਤੁਸੀਂ ਉਸ ਮਾਲ ਧਨ ਦਾ ਲੁਤਫ ਉਠਾਓਗੇ, ਤੁਸੀਂ ਆਨੰਦ ਕਰੋਗੇ ਉਸ ਮਾਲ ਧਨ ਦੇ ਨਾਲ। ਤੁਸੀਂ ਕੁੱਛੜ ਚੁੱਕੇ ਜਾਓਗੇ ਅਤੇ ਗੋਡਿਆਂ ਤੇ ਕੁਦਾਏ ਜਾਓਗੇ। ਕੁੱਛੜ ਚੁੱਕੇ ਜਾਣ ਤੇ ਗੋਡਿਆਂ ਤੇ ਕੁਦਾਏ ਜਾਣ ਦਾ ਕੀ ਮਤਲਬ ਆ? ਪਰਮੇਸ਼ਵਰ ਤੁਹਾਨੂੰ ਮਹਿਮਾ ਦਿਵਾਉਣਗੇ ਓਪਰਿਆਂ ਦੇ ਵਿੱਚ। ਹਾਲੇਲੂਇਆ। ਲੋਕੀ ਤੁਹਾਨੂੰ ਚੰਗੀਆਂ ਨਜ਼ਰਾਂ ਦੇ ਨਾਲ ਦੇਖਣਗੇ, ਪਵਿੱਤਰ ਪ੍ਰੇਮ ਵਾਲੀਆਂ ਨਜ਼ਰਾਂ ਦੇ ਨਾਲ। ਲੋਕੀ ਤੁਹਾਡੇ ਨਾਲ ਸਮਾਂ ਬਤੀਤ ਕਰਨਾ ਚਾਹਣਗੇ, ਲੋਕੀ ਤੁਹਾਨੂੰ ਆਦਰ ਦੇਣਗੇ। ਔਰ 91 ਜ਼ਬੂਰ ਦੇ ਅਖੀਰ ਦੇ ਵਿੱਚ ਲਿਖਿਆ ਹੈ, ਜਿੱਥੇ ਲਿਖਿਆ ਯਹੋਵਾ ਪਰਮੇਸ਼ਵਰ ਸਾਡੇ ਨਾਲ ਗੱਲ ਕਰ ਰਹੇ ਆ, ਉੱਥੇ ਲਿਖਿਆ, ਮੈਂ ਤੈਨੂੰ ਆਦਰ ਦੇਵਾਂਗਾ। ਉਹ ਕਿੱਦਾਂ ਆਦਰ ਹੋਏਗਾ? ਜਦੋਂ ਤੁਸੀਂ ਜਾਓਗੇ, ਲੋਕੀ ਤੁਹਾਡੀ ਰਿਸਪੈਕਟ ਕਰਨਗੇ, ਤੁਹਾਨੂੰ ਇੱਜ਼ਤ ਦੇਣਗੇ, ਮਾਣ ਦੇਣਗੇ, ਆਨਰ ਕਰਨਗੇ ਤੁਹਾਡਾ। ਔਰ ਤੁਸੀਂ ਕੁੱਛੜ ਚੁੱਕੇ ਜਾਓਗੇ। ਤੁਸੀਂ ਪਿੱਛੇ ਜਾ ਕੇ ਬੈਠੋਗੇ, ਲੋਕੀ ਕਹਿਣਗੇ, ਨਹੀਂ ਨਹੀਂ, ਤੁਸੀਂ ਇੱਥੇ ਕਿਉਂ ਬੈਠੇ ਹੋ? ਆਓ ਤੁਸੀਂ ਅੱਗੇ ਆਣ ਕੇ ਬੈਠੋ। ਇਹ ਪਰਮੇਸ਼ਵਰ ਦੇ ਵੱਲੋਂ ਹੋਏਗਾ। ਔਰ ਤੁਸੀਂ ਹੈਰਾਨ ਹੋਵੋਗੇ ਕਿ ਮੈਂ ਕਿੱਥੇ ਸੀ, ਮੈਂ ਪੈਰਾਂ ਭਾਰ ਬਹਿ ਕੇ ਰੋਟੀ ਖਾਣ ਵਾਲਾ ਮਨੁੱਖ, ਅੱਜ ਮੈਂ ਚਾਂਦੀ ਦੇ ਪਲੇਟਾਂ ਤੇ ਸੋਨੇ ਦੇ ਚਮਚਿਆਂ ਨਾਲ ਖਾਣ ਵਾਲਿਆਂ ਦੇ ਵਿੱਚ ਬੈਠਾ ਹਾਂ, ਕਿਉਂਕਿ ਪਰਮੇਸ਼ਵਰ ਤੁਹਾਨੂੰ ਸ਼ਾਹੀ ਘਰਾਣੇ ਦੇ ਵਾਰਸ ਬਣਾ ਰਹੇ ਆ। ਹਾਲੇਲੂਇਆ। ਤੁਸੀਂ ਸ਼ਹਿਨਸ਼ਾਹ ਦੇ ਪਰਮੇਸ਼ਵਰ ਹੋ। ਉਹ ਗਰੀਬ ਨਹੀਂ ਆ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਆ। ਉਹ ਪਰਮੇਸ਼ਵਰ ਆ ਜਿਹੜਾ ਪਾਤਸ਼ਾਹਾਂ ਨੂੰ ਨਿਯੁਕਤ ਕਰਦਾ ਆ। ਹਾਲੇਲੂਇਆ।